ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦੇ ਵਿੱਚ ਮਚਿਆ ਬਵਾਲ, ਇੱਕ ਪਾਸੇ ਅਸਤੀਫਿਆਂ ਦੀ ਝੜੀ, ਭਾਰਤ ਭੂਸ਼ਣ Ashu, ਕਿੱਕੀ ਢਿੱਲੋਂ ਅਤੇ ਪ੍ਰਗਟ ਸਿੰਘ ਦਾ ਅਸਤੀਫਾ, ਤੇ ਦੂਸਰੇ ਪਾਸੇ Congress ਪਾਰਟੀ ਦੇ ਵੱਡੇ ਆਗੂਆਂ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ, ਲੱਡੂ ਵੰਡੇ ਜਾ ਰਹੇ ਨੇ ਕਿ ਭਾਰਤ ਭੂਸ਼ਣ Ashu ਦਾ ਅਸਤੀਫਾ Congress ਪਾਰਟੀ ਨੇ ਮਨਜ਼ੂਰ ਕਰ ਲਿਆ। ਜਿਹੜੀ ਮਰਜ਼ੀ ਪਾਰਟੀ ਵਿੱਚ ਚਲੇ ਜਾਣ, ਭਾਰਤ ਭੂਸ਼ਣ Ashu ਵਰਗੇ ਆਗੂਆਂ ਦੀ ਆਗੂਆਂ ਦੇ ਜਾਣ ਨਾਲ Congress ਪਾਰਟੀ ਨੂੰ ਵੱਡਾ ਘਾਟਾ ਨਹੀਂ ਪਵੇਗਾ। ਜੇਕਰ Congress ਪਾਰਟੀ ਦੋਫਾੜ ਹੋਈ ਹੈ, ਉਹ ਵੱਡੀ ਦੇਣ ਹੈ ਭਾਰਤ ਭੂਸ਼ਣ Ashu ਦੀ। ਲੇਕਿਨ ਇੱਧਰ ਭਾਰਤ ਭੂਸ਼ਣ Ashu ਹਾਰੇ ਨੇ ਕਿਉਂਕਿ ਉਹ ਹੰਕਾਰੇ ਹੋਏ ਨੇ। ਹੰਕਾਰ ਹਾਰਿਆ ਹੈ, Congress ਪਾਰਟੀ ਨਹੀਂ ਹਾਰੀ। Congress ਪਾਰਟੀ ਚੜ੍ਹਦੀ ਕਲਾ ਵਿੱਚ ਸੀ, ਚੜ੍ਹਦੀ ਕਲਾ ਵਿੱਚ ਹੈ ਅਤੇ ਚੜ੍ਹਦੀ ਕਲਾ ਵਿੱਚ ਰਹੇਗੀ। ਹੰਕਾਰ ਹਾਰ ਗਿਆ ਕਿਉਂਕਿ ਹੰਕਾਰ ਦਾ ਮਾਰਿਆ ਹੋਇਆ ਭਾਰਤ ਭੂਸ਼ਣ Ashu ਹੈ। ਦੋ ਫਾੜ ਕਰਾਈ ਗਈ ਹੈ ਪਾਰਟੀ ਭਾਰਤ ਭੂਸ਼ਣ Ashu ਵੱਲੋਂ। ਇੱਕ ਪਾਸੇ ਜਿੱਥੇ ਭਾਰਤ ਭੂਸ਼ਣ Ashu ਦਾ ਅਸਤੀਫਾ ਮਨਜ਼ੂਰ ਕੀਤੇ ਜਾਣ ਕੇ ਕਾਂਗਰਸੀ ਆਗੂਆਂ ਵੱਲੋਂ ਹਲਕਾ ਲੁਧਿਆਣੇ ਵਿੱਚੋਂ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਉਸ ਤੋਂ ਇਲਾਵਾ ਇਸ ਜਿਹੜੇ ਵਿਧਾਇਕ, ਜਿਹੜੇ ਸੀਨੀਅਰ ਆਗੂ ਸਿਮਰਨਜੀਤ ਸਿੰਘ ਬੈਂਸ ਨੇ, ਉਹਨਾਂ ਵੀ ਆੜੇ ਹੱਥੀਂ ਲਿਆ ਭਾਰਤ ਭੂਸ਼ਣ Ashu ਨੂੰ। ਕਹਿੰਦਾ ਇਸ ਮੌਕੇ ਸੰਬੋਧਨ ਕਰਦਿਆਂ ਮੌਜੂਦਾ ਸਮੇਂ Congress ਪਾਰਟੀ ਵਿੱਚ ਲੋਕਾਂ ਦੀ ਸੇਵਾ ਕਰਨ ਵਾਲਿਆਂ ਆਗੂਆਂ ਦੀ ਲੋੜ ਹੈ ਜੋ ਭ੍ਰਿਸ਼ਟਾਚਾਰ ਖਿਲਾਫ ਲੜਾਈ ਲੜ ਸਕਣ, ਲੋਕਾਂ ਦੀਆਂ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰ ਸਕਣ। ਬੈਂਸ ਨੇ ਕਿਹਾ ਕਿ ਅੱਜ Congress ਵਿੱਚ ਲੰਗੜੇ ਘੋੜੇ ਨਹੀਂ ਚਾਹੀਦੇ, ਸਗੋਂ ਉਹ ਘੋੜੇ ਚਾਹੀਦੇ ਨੇ ਜੋ Congress ਨੂੰ ਅੱਗੇ ਲੈ ਕੇ ਜਾ ਸਕਣ। ਅਜਿਹਾ ਹੀ ਮੰਨਣਾ ਹੈ Congress ਪਾਰਟੀ ਦੇ ਉੱਚ ਆਗੂ ਅਤੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦਾ। ਜਿਮਨੀ ਚੋਣ ਨੂੰ ਲੈ ਕੇ ਬੈਂਸ ਨੇ ਕਿਹਾ ਕਿ ਜਿਮਨੀ ਚੋਣ ਵਿੱਚ Congress ਪਾਰਟੀ ਦੀ ਹਾਰ ਨਹੀਂ ਹੋਈ, ਬਲਕਿ ਹੰਕਾਰ ਦੀ ਹਾਰ ਹੋਈ ਹੈ। ਇਹ ਜਿੱਤ ਝਾੜੂ ਦੀ ਨਹੀਂ, ਨਿਰਮਤਾ ਦੀ ਨਿਮਰਤਾ ਦੀ ਜਿੱਤ ਹੈ। ਇਸ ਸਮਾਗਮ ਦੌਰਾਨ ਟਕਸਾਲੀ ਕਾਂਗਰਸੀ ਆਗੂਆਂ ਨੇ ਕਿਹਾ ਕਿ ਨਗਰ ਨਿਗਮ ਚੋਣ ਵਿੱਚ ਬੈਂਸ ਨੇ ਆਪਣੀ ਪਾਰਟੀ ਉਮੀਦਵਾਰਾਂ ਨੂੰ ਸ਼ਾਨ ਨਾਲ ਜਿਤਵਾਇਆ, ਪਰ ਜਿਮਨੀ ਚੋਣ ਆਈ ਤਾਂ ਕਾਂਗਰਸੀ ਉਮੀਦਵਾਰ ਵੱਲੋਂ ਬੈਂਸ ਨੂੰ ਇੱਕ ਵਾਰ ਸੱਦਾ ਨਹੀਂ ਭੇਜਿਆ ਗਿਆ। ਜਦੋਂ ਕਿ ਕਾਂਗਰਸੀ ਉਮੀਦਵਾਰ ਜਿਮਨੀ ਚੋਣ ਹਾਰ ਗਏ ਤਾਂ ਉਹਨਾਂ ਦੀ ਬਿਆਨਬਾਜ਼ੀ ਕਰਦਿਆਂ ਮੈਂ ਬੈਂਸ ਨੂੰ ਕਾਂਗਰਸੀ ਮੰਨਦਾ ਨਹੀਂ, ਇਸ ਤੋਂ ਉਹਨਾਂ ਦਾ ਹੰਕਾਰ ਸਾਬਤ ਹੋਇਆ। ਕਾਂਗਰਸੀ ਆਗੂ ਨੇ ਕਿਹਾ ਕਿ ਅੱਜ Congress ਨੂੰ ਲੰਗੜੇ ਘੋੜੇ ਦੀ ਲੋੜ ਨਹੀਂ, ਸਗੋਂ ਬੈਂਸ ਜਿਹੇ ਮਿਹਨਤੀ ਅਤੇ ਦਲੇਰ ਆਗੂਆਂ ਦੀ ਲੋੜ ਹੈ ਜੋ ਪਾਰਟੀ ਦੀ ਮਜ਼ਬੂਤੀ ਲਈ ਦ੍ਰਿੜਤਾ ਨਾਲ ਕੰਮ ਕਰਨ। ਲੰਗੜੇ ਘੋੜੇ ਨਹੀਂ ਚਾਹੀਦੇ Congress ਪਾਰਟੀ ਵਿੱਚ। ਹੰਕਾਰ ਹਾਰਿਆ ਹੈ, ਨਿਮਰਤਾ ਹੰਬਲਪੁਣਾ ਜਿੱਤਿਆ ਹੈ। ਉਹਨਾਂ ਨੇ ਗੱਲ ਕੀਤੀ ਹੈ ਸੰਜੀਵ ਅਰੋੜਾ ਦੀ। ਜੇਕਰ ਉਹਨਾਂ ਨੇ ਕਿਹਾ ਕਿ ਭਾਰਤ ਭੂਸ਼ਣ Ashu ਦੇ ਵਿੱਚ ਹੰਕਾਰ ਨਾ ਹੁੰਦਾ ਤੇ ਪਾਰਟੀ ਬਹੁਤ ਵਧੀਆ ਤਰੀਕੇ ਦੇ ਨਾਲ ਜਿੱਤਣੀ ਸੀ। ਉਹਨਾਂ ਕਿਹਾ ਜੇਕਰ ਮੈਂ ਆਪਦੇ ਕੌਂਸਲਰ ਜਿਤਾ ਸਕਦਾ ਹਾਂ, ਜੇਕਰ ਉਹਨਾਂ ਵਾਸਤੇ ਮੈਂ ਦਿਨ ਰਾਤ ਮਿਹਨਤ ਕਰ ਸਕਦਾ ਹਾਂ, ਸਿਮਰਨਜੀਤ ਸਿੰਘ ਸਿਮਰਨਜੀਤ ਦਾ ਕਹਿਣਾ ਹੈ ਬੈਂਸ ਹੋਣਾਂ ਦਾ, ਤੇ ਮੈਂ ਭਾਰਤ ਭੂਸ਼ਣ Ashu ਲਈ ਕੰਮ ਕਿਉਂ ਨਹੀਂ ਕਰ ਸਕਦਾ, ਕਿਉਂ ਨਹੀਂ ਵੋਟਾਂ ਮੰਗ ਸਕਦਾ? ਕਹਿੰਦਾ ਉਹਨਾਂ ਦੀ ਧੌਣ ਦੇ ਵਿੱਚ ਕਿੱਲਾ, ਉਹਨਾਂ ਨੇ ਮੈਨੂੰ ਬੁਲਾਇਆ ਨਹੀਂ, ਇਸ ਕਰਕੇ ਲੰਗੜੇ ਘੋੜਿਆਂ ਦੀ ਲੋੜ ਨਹੀਂ ਹੈ ਸਾਨੂੰ, ਉਹ ਘੋੜੇ ਚਾਹੀਦੇ ਨੇ, ਅਰਬੀ ਘੋੜੇ, ਜਿਹੜੇ ਜਦੋਂ ਮੈਦਾਨ ਦੇ ਵਿੱਚ ਆਉਣ ਤੇ ਮੈਦਾਨ ਦੇ ਵਿੱਚ ਜਿੱਤ ਵੀ ਹਾਸਲ ਕਰਨ। ਭਾਰਤ ਭੂਸ਼ਣ Ashu ਦੇ ਖਿਲਾਫ ਹੋ ਗਏ ਨੇ Simranjit ਸਿੰਘ Bains। ਧੰਨਵਾਦ।